ਇਹ ਮੇਰੇ ਬੇਟੇ ਤੇ ਨਾ ਇਕੱਲੇ ਹੀ ਸੀਗਾ ਦੁਕਾਨ ਦੇ ਉੱਤੇ, ਉਹਨੇ ਤੇ ਹਮਲਾ ਕਰਤਾ ਮੁੰਡੇ ਤੇ, ਨਾਲੇ ਪੈਸੇ ਪੂਸੇ ਚੱਕ ਕੇ ਲੈ ਗਏ, ਨਾਲੇ ਕੁੱਟ ਕੇ, ਨਾਲੇ ਸਾਰਾ ਸਮਾਨ ਤੋੜ ਗਿਆ ਉਹਦਾ। ਗੱਲ ਕੋਈ ਵੀ ਨਹੀਂ ਸੀਗੀ, ਬਸ ਐਵੇਂ ਆ ਕੇ ਕੁੱਟਣ ਲੱਗ ਗਿਆ। ਉਹਦੀ ਕਹੀ ਜਾਂਦੇ ਸਾਡੇ ਮੁੰਡੇ ਦਾ ਨਾਂ ਆਏ ਆ ਉਹ ਹੈਗਾ।
ਕੀ ਸੀਗਾ ਕੋਈ ਪਹਿਲਾਂ?
ਹਮਲਾ ਕਰਨ ਦਾ ਕੋਈ ਕਾਰਨ ਨਹੀਂ ਜੀ ਹੈਗਾ, ਉਹੀ ਰੰਜਿਸ਼ਬਾਜੀ ਕਰਦੇ ਨੇ ਇਹ ਮੁੰਡੇ, ਤਿੰਨ ਚਾਰ ਮੁੰਡੇ ਹੈਗੇ ਨੇ ਇਹ।
ਸਾਡੇ ਆਖਿਰ ਕਰਦੇ ਕੀ ਇਹ ਮੁੰਡੇ?
ਇੱਕ ਹਫ਼ਤਾ ਹੋ ਗਿਆ ਹਲੇ, ਪਹਿਲਾਂ ਮੁੰਡੇ ਨੂੰ ਅੰਦਰ ਚੁਕਾਤਾ ਸੀ ਇਹਨਾਂ ਨੇ।
ਅੱਛਾ ਜੀ।
ਸਾਡੇ ਕੋਲ ਆਏ ਵੀ ਸੀਗੇ, ਅਸੀਂ ਨਹੀਂ ਕਿਸੇ ਤੇਰੇ ਮੁੰਡੇ ਨੂੰ ਤੁਹਾਨੂੰ ਚੁਕਾਇਆ ਹੈਗਾ, ਫਿਰ ਵੀ ਕਹਿੰਦੇ ਤੁਹਾਡੇ ਮੁੰਡੇ ਚੁਕਾ, ਅਸੀਂ ਮਾਰ ਦਾਂਗੇ ਤੁਹਾਡੇ ਮੁੰਡੇ ਨੂੰ। ਅੱਜ ਇਕੱਲੇ ਨੂੰ ਦੇਖ ਕੇ ਮਗਰ ਪੈ ਗਏ ਸਾਰੇ।
ਦੁਕਾਨ ਤੇ ਬੈਠਾ ਸੀਗਾ, ਨਿਹਾਲ ਨਾਂ ਦਾ ਮੁੰਡਾ ਗੈਂਗਸਟਰ ਆ, ਜਿਹਨੇ ਸੁਹਾਨੀ ਬਿਲਡਿੰਗ ਵੀ ਗੋਲੀਆਂ ਚਲਾਈਆਂ ਸੀ। ਪਿਛਲੇ ਚੱਕਰ 'ਚ ਇੱਥੋਂ ਚੱਕਿਆ ਗਿਆ ਸੀ। ਇੱਥੇ ਆ ਕੇ ਉਹਨੇ ਮੇਰੇ ਤੇ ਹਮਲਾ ਕੀਤਾ, ਕਹਿੰਦਾ ਤੂੰ ਮੈਨੂੰ ਚੁਕਵਾਇਆ। ਮੈਂ ਕਿਹਾ ਮੈਨੂੰ ਕੀ ਲੋੜ ਹੈ ਤੈਨੂੰ ਇਸ ਕੰਮ ਦੇ ਵਿੱਚ ਕਰਨ ਦੀ। ਉਹਨੇ ਆ ਕੇ ਮੇਰੇ ਸੱਟਾਂ ਮਾਰੀਆਂ, ਆਹ ਦੇਖੋ ਜੀ ਵੱਡਾ ਕਾਊਂਟਰ ਮੇਰਾ ਤੋੜਤਾ, ਮੇਰੇ ਸਿਰ ਦੇ ਵਿੱਚ ਆਹ ਦੇਖੋ ਸੱਟਾਂ ਮਾਰ ਕੇ ਗਏ ਨੇ।
ਕਿਹੜਾ ਕਿਹੜਾ ਸੀਗਾ ਉਹਨਾਂ ਕੋਲ?
ਹਥਿਆਰ ਤੇ ਮੈਨੂੰ ਪਤਾ ਨਹੀਂ ਜੀ, ਕਹਿੰਦੇ ਸੀ ਗੋਲੀਆਂ ਮਾਰ ਦੇਣੀਆਂ। ਬਾਹਰ ਜਿਹੜੇ ਮੁੰਡੇ ਖੜੇ ਮੇਰਾ ਖਿਆਲ ਉਹਨਾਂ ਕੋਲ ਹਥਿਆਰ ਵੀ ਸੀਗੇ। ਮੇਰਾ ਨਾਂ ਸਾਹਿਲ ਵਰਮਾ ਜੀ।
ਕੀ ਹੋਇਆ ਸੀ ਇੱਥੇ?
ਸਰ, ਮੈਂ ਦੁਕਾਨ ਤੇ ਬੈਠਾ ਸੀਗਾ, ਨਿਹਾਲ ਨਾਂ ਦਾ ਮੁੰਡਾ ਗੈਂਗਸਟਰ ਆ, ਜਿਹਨੇ ਸੁਹਾਨੀ ਬਿਲਡਿੰਗ ਵੀ ਗੋਲੀਆਂ ਚਲਾਈਆਂ ਸੀ। ਪਿਛਲੇ ਚੱਕਰ 'ਚ ਇੱਥੋਂ ਚੱਕਿਆ ਗਿਆ ਸੀ। ਇੱਥੇ ਆ ਕੇ ਉਹਨੇ ਮੇਰੇ ਤੇ ਹਮਲਾ ਕੀਤਾ, ਕਹਿੰਦਾ ਤੂੰ ਮੈਨੂੰ ਚੁਕਵਾਇਆ।
ਅੱਛਾ ਜੀ।
ਮੈਂ ਕਿਹਾ ਮੈਨੂੰ ਕੀ ਲੋੜ ਹੈ ਤੈਨੂੰ ਇਸ ਕੰਮ ਦੇ ਵਿੱਚ ਕਰਨ ਦੀ। ਉਹਨੇ ਆ ਕੇ ਮੇਰੇ ਸੱਟਾਂ ਮਾਰੀਆਂ, ਆਹ ਦੇਖੋ ਜੀ ਵੱਡਾ ਕਾਊਂਟਰ ਮੇਰਾ ਤੋੜਤਾ, ਮੇਰੇ ਸਿਰ ਦੇ ਵਿੱਚ ਆਹ ਦੇਖੋ ਸੱਟਾਂ ਮਾਰ ਕੇ ਗਏ ਨੇ। ਸਾਰੀ ਮੇਰੀ ਦੁਕਾਨ ਭੰਨ ਗਏ ਨੇ। 1500 2000 ਕੈਸ਼ ਪਿਆ ਸੀ ਮੇਰਾ ਦੁਕਾਨ ਦਾ ਰਾਤ ਦਾ, ਉਹ ਚੁੱਕ ਕੇ ਲੈ ਗਏ ਨੇ।
ਇਹ ਕਿੰਨੇ ਟਾਈਮ ਦੀ ਗੱਲ ਸੀ?
ਇਹ ਬਸ 5 ਕੁ ਮਿੰਟ ਪਹਿਲਾਂ ਦੀ ਗੱਲ ਆ ਜੀ। ਮੈਂ ਜਾਨ ਬਚਾ ਕੇ ਘਰੇ ਭੱਜਿਆ ਜੀ ਇੱਥੋਂ ਜੀ, ਇਕੱਲਾ ਸੀਗਾ, ਮੇਰੀ ਹੱਥੋਂ ਪਾਈ ਉਹਨਾਂ ਨਾਲ ਹੋ ਗਈ।
ਅੱਛਾ ਜੀ। ਕਿੰਨੇ ਕੁ ਮੁੰਡੇ ਸੀ?
ਸੀਗੇ ਜੀ ਦੋ ਕੁ ਬਾਹਰ ਸੀ, ਪਰ ਉਹ ਇਕੱਲਾ ਹੀ ਅੰਦਰ ਆਇਆ ਜੀ।
ਇਹ ਹਥਿਆਰ ਕਿਹੜਾ ਕਿਹੜਾ ਸੀਗਾ ਉਹਨਾਂ ਕੋਲ?
ਹਥਿਆਰ ਤੇ ਮੈਨੂੰ ਪਤਾ ਨਹੀਂ ਜੀ, ਕਹਿੰਦੇ ਸੀ ਗੋਲੀਆਂ ਮਾਰ ਦੇਣੀਆਂ ਵਾ। ਬਾਹਰ ਜਿਹੜੇ ਮੁੰਡੇ ਖੜੇ ਮੇਰਾ ਖਿਆਲ ਉਹਨਾਂ ਕੋਲ ਹਥਿਆਰ ਵੀ ਸੀਗੇ।
ਅੱਛਾ ਜੀ।
ਹਾਂਜੀ।
ਤੁਹਾਡੀ ਕੋਈ ਪਹਿਲੇ ਆਪਸੀ ਰੰਜਿਸ਼ ਸੀਗੀ ਉਹਨਾਂ ਨਾਲ?
ਮੇਰੀ ਕੋਈ ਆਪਸੀ ਰੰਜਿਸ਼ ਨਹੀਂ ਜੀ, ਇਹ ਨਾਂ ਲੈ ਰਹੇ ਸੀਗੇ ਵੀ ਬੰਦਿਆਂ ਦੇ, ਮਾਰ ਆਪਾਂ ਕਿਸੇ ਨੂੰ ਨਹੀਂ ਜਾਣਦੇ ਜੀ।
ਅੱਛਾ ਜੀ।
ਮੇਰਾ ਨਾਮ ਹੈ ਰਾਣੀ ਵਰਮਾ।
ਕੀ ਹੁਆ ਥਾ ਯਹਾਂ ਪੇ?
ਇਹ ਮੇਰੇ ਬੇਟੇ ਤੇ ਨਾ ਇਕੱਲੇ ਹੀ ਸੀਗਾ ਦੁਕਾਨ ਦੇ ਉੱਤੇ, ਉਹਨੇ ਤੇ ਹਮਲਾ ਕਰਤਾ ਮੁੰਡੇ ਤੇ, ਨਾਲੇ ਪੈਸੇ ਪੂਸੇ ਚੱਕ ਕੇ ਲੈ ਗਏ, ਨਾਲੇ ਕੁੱਟ ਕੇ, ਨਾਲੇ ਸਾਰਾ ਸਮਾਨ ਤੋੜ ਗਿਆ ਉਹਦਾ।
ਕਿਹੜੇ ਮੁੰਡੇ ਸੀਗੇ?
ਆ ਹੈਗਾ ਨਿਹਾਲ।
ਆਖਿਰ ਗੱਲ ਕੀ ਸੀ ਜਦੋਂ ਹਮਲਾ ਕਰਨ?
ਗੱਲ ਕੋਈ ਵੀ ਨਹੀਂ ਸੀਗੀ, ਬਸ ਐਵੇਂ ਆ ਕੇ ਕੁੱਟਣ ਲੱਗ ਗਿਆ। ਉਹਦੀ ਕਹੀ ਜਾਂਦੇ ਸਾਡੇ ਮੁੰਡੇ ਦਾ ਨਾਂ ਆਏ ਆ ਉਹ ਹੈਗਾ।
ਅੱਛਾ, ਨਹੀਂ ਹਮਲਾ ਕਰਨ ਦਾ ਕਾਰਨ ਕੀ ਸੀਗਾ ਕੋਈ ਪਹਿਲਾਂ?
ਹਮਲਾ ਕਰਨ ਦਾ ਕੋਈ ਕਾਰਨ ਨਹੀਂ ਜੀ ਹੈਗਾ, ਉਹੀ ਰੰਜਿਸ਼ਬਾਜੀ ਕਰਦੇ ਨੇ ਇਹ ਮੁੰਡੇ, ਤਿੰਨ ਚਾਰ ਮੁੰਡੇ ਹੈਗੇ ਨੇ ਇਹ।
ਸਾਡੇ ਆਖਿਰ ਕਰਦੇ ਕੀ ਇਹ ਮੁੰਡੇ?
ਇੱਕ ਹਫ਼ਤਾ ਹੋ ਗਿਆ ਹਲੇ, ਪਹਿਲਾਂ ਮੁੰਡੇ ਨੂੰ ਅੰਦਰ ਚੁਕਾਤਾ ਸੀ ਇਹਨਾਂ ਨੇ।
ਅੱਛਾ ਜੀ।
ਸਾਡੇ ਕੋਲ ਆਏ ਵੀ ਸੀਗੇ, ਅਸੀਂ ਨਹੀਂ ਕਿਸੇ ਤੇਰੇ ਮੁੰਡੇ ਨੂੰ ਤੁਹਾਨੂੰ ਚੁਕਾਇਆ ਹੈਗਾ, ਫਿਰ ਵੀ ਕਹਿੰਦੇ ਤੁਹਾਡੇ ਮੁੰਡੇ ਚੁਕਾ, ਅਸੀਂ ਮਾਰ ਦਾਂਗੇ ਤੁਹਾਡੇ ਮੁੰਡੇ ਨੂੰ। ਅੱਜ ਇਕੱਲੇ ਨੂੰ ਦੇਖ ਕੇ ਮਗਰ ਪੈ ਗਏ ਸਾਰੇ।
ਪੁਲਿਸ ਨੂੰ ਤੁਸੀਂ ਸੂਚਨਾ ਦਿੱਤੀ ਹੈ ਜੀ ਇਸ ਚੀਜ਼ ਦੀ? ਪੁਲਿਸ ਮੌਕੇ ਤੇ ਪਹੁੰਚੀ ਹੈ?
ਹਾਂਜੀ, ਪੁਲਿਸ ਆਈ ਨਹੀਂ ਜੀ ਹਲੇ।
ਕਿੰਨਾ ਟਾਈਮ ਹੋ ਗਿਆ ਪੁਲਿਸ ਨੂੰ?
ਅੱਧਾ ਘੰਟਾ ਹੋ ਗਿਆ ਜੀ।
ਤੇ ਯਾਨੀ ਕਿ ਜੇ ਹੁਣ ਕੋਈ ਬੰਦਾ ਪੁਲਿਸ ਦੀ ਮਦਦ ਕਰੇ, ਕਿਸੇ ਬਾਰੇ ਕੋਈ ਮਾੜੀ ਮੋਟੀ ਕੀ ਜਾਣਕਾਰੀ ਦੇਵੇ, ਤਾਂ ਇਹਦਾ ਮਤਲਬ ਕੋਈ ਬੰਦਾ ਸੁਰੱਖਿਅਤ ਨਹੀਂ ਹੈ।
ਨਾ ਜੀ ਨਾ, ਕੋਈ ਸੁਰੱਖਿਆ ਵਿੱਚ ਨਹੀਂ ਹੈਗਾ ਜੀ, ਕੋਈ ਸੁਰੱਖਿਆ ਵਿੱਚ ਨਹੀਂ ਹੈਗਾ। ਪੁਲਿਸ ਜਲਦੀ ਆਂਦੀ ਨਹੀਂ ਹੈਗੀ, ਪੁਲਿਸ ਤਾਂ ਉਦੋਂ ਆਉਂਦੀ ਜੇ ਬੰਦਾ ਮਰ ਜਾਂਦਾ ਗਾ।
ਅਸਲ ਜੋ ਗੈਂਗਸਟਰ ਨੇ, ਮੈਨੂੰ ਛੁਡਾਉਣ ਵੀ ਕੋਈ ਨਹੀਂ ਆਇਆ। ਉਹਨਾਂ ਦਾ ਨਾਂ ਚੱਲਦਾ ਪੂਰੇ ਸ਼ਹਿਰ ਦੇ ਵਿੱਚ, ਗੋਲੀਆਂ ਗੋਲੀਆਂ ਆਮ ਹੀ ਮਾਰਦੇ ਨੇ ਉਹ।
ਉਹ ਦਾ ਹਫਤਾ ਹੋ ਗਿਆ, ਪਹਿਲਾਂ ਉਹ ਕਹਿ ਕੇ ਵੀ ਗਏ ਸੀ 15 ਦਿਨ ਵੀ ਤੈਨੂੰ ਗੋਲੀ ਮਾਰ ਦਾਂਗੇ ਅਸੀਂ।
ਉਹ ਮੈਂ ਕੋਲ ਕੁਦਰਤੀ ਕੋਲੇ ਸੀਗੀ, ਮੈਂ ਕਿਹਾ ਸੀ, ਮੈਂ ਕੀ ਗੱਲ ਆ? ਕਹਿੰਦਾ ਮਾਤਾ ਜੀ ਤੇਰੇ ਨਾਲ ਕੋਈ ਗੱਲ ਨਹੀਂ, ਤੇਰੇ ਮੁੰਡੇ ਨਾਲ ਗੱਲਬਾਤ ਆ ਸਾਡੀ।
ਤੁਹਾਡੇ ਕੋਲ ਕੋਈ ਵੀਡੀਓ ਹੈਗੀ ਹੈ ਕੋਈ ਇਹਨਾਂ ਕੋਈ ਮੌਕੇ ਦੀ?
ਹਾਂਜੀ, ਮੇਰੇ ਕੋਲ ਵੀਡੀਓ, ਮੈਨੂੰ ਅੰਦਰ ਇੱਥੇ ਸੁੱਟਿਆ ਹੋਇਆ ਜੀ ਉਹਨੇ, ਵੀਡੀਓ ਬਣ ਰਹੀ ਹੈ,
ਹਾਂਜੀ, ਵੀਡੀਓ ਹੈਗੀ ਸਾਡੇ ਕੋਲ ਮੌਕੇ ਦੀ।
ਠੀਕ ਹੈ।
ਮੈਨੂੰ ਮਾਰਦੇ।
ਕੀ ਮੰਗ ਕੀ ਕਰਦੇ ਹੋ ਜੀ ਤੁਸੀਂ ਹੁਣ?
ਸਾਡਾ ਜਿਹੜੇ ਤਾਂ ਪੈਸੇ ਖੋਏ ਗਏ ਉਹਦੇ ਨਾਲ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ। ਕੱਲ੍ਹ ਨੂੰ ਸਾਡੇ ਮੁੰਡੇ ਨੂੰ ਕੋਈ ਸੱਟ ਫੇਟ ਲੱਗ ਜਾਵੇ, ਇਹਨਾਂ ਨੂੰ ਫੜਿਆ ਜਾਵੇ।
ਕੱਲ੍ਹ ਨੂੰ ਮੇਰੇ ਤੇ ਕੋਈ ਵੀ ਵਾਰਦਾਤ ਹੁੰਦੀ ਹੈ ਤਾਂ ਮੈਨੂੰ ਕੋਈ ਸੱਟ ਫੇਟ ਲੱਗਦੀ ਜਾਂ ਮੇਰੀ ਮੌਤ ਹੁੰਦੀ ਹੈ, ਇਹਦਾ ਮੁੱਖ ਕਾਰਨ ਨਿਹਾਲ ਹੋਊਗਾ ਜੀ।
ਨਿਹਾਲ ਇੱਕ ਆਦੀ ਹੈਗਾ, ਇੱਕ ਨਿਹਾਲ ਹੈਗਾ, ਇੱਕ ਬੰਟੀ ਹੈਗਾ, ਇਹ ਤਿੰਨ ਬੰਦੇ ਨੇਗੇ।
ਹਾਂਜੀ, ਨਿਹਾਲ।
ਇਹ ਆਦੀ ਨੇ ਬੰਟੀ ਨੇ ਤਾਂ ਹਫਤਾ ਹੋ ਗਿਆ ਪਹਿਲਾਂ ਮੇਰਾ ਮੁੰਡਾ ਚੁਕਵਾਇਆ ਇਹਨਾਂ ਨੇ ਥਾਣੇ 'ਚ।
ਮੇਨ ਨਿਹਾਲ ਆ ਜੀ, ਗੈਂਗਸਟਰ ਆ, ਉਹਦਾ ਪੂਰਾ ਨਾਮ ਆ, ਚਾਹੇ ਤੁਸੀਂ ਨੈੱਟ ਦੇ ਉੱਤੇ ਵੀ ਸਰਚ ਕਰ ਸਕਦੇ ਹੋ, ਪੂਰਾ ਨਾਮ ਆਊਗਾ ਜੀ ਉਹਦਾ।
ਨਿਹਾਲ ਦੇ ਉੱਪਰ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਬੜੇ ਮਾਮਲੇ ਦਰਜ ਆ ਜੀ, ਕਤਲ ਦੇ ਮਾਮਲੇ ਦਰਜ ਨੇ, ਗੋਲੀਆਂ ਚਲਾਈਆਂ ਨੇ ਫੀਲਡਗੰਜ ਦੇ ਵਿੱਚ। ਉਸ ਮਾਮਲੇ 'ਚ ਪੁਲਿਸ ਲੱਭ ਰਹੀ ਸੀ, ਮੇਰੀ ਦੁਕਾਨ ਦੇ ਕੋਲੋਂ ਚੱਕਿਆ ਗਿਆ, ਉਹ ਲੱਗਦੇ ਵੀ ਸ਼ੱਕ ਵੀ ਇਹਨਾਂ ਨੇ ਚੁਕਵਾਇਆ ਵਾ, ਸਾਨੂੰ ਕੀ ਲੋੜ ਹੈ।
ਅੱਛਾ, ਤੁਹਾਡੇ ਸ਼ੱਕ ਕਰਦੇ ਵੀ ਤੁਸੀਂ ਚੁਕਾਇਆ।
ਹਾਂਜੀ।
ਸਾਨੂੰ ਖਤਰਾ ਜੀ ਇਹ ਨਿਹਾਲ ਤੋਂ, ਸਾਨੂੰ ਇਨਸਾਫ ਦਵਾਇਆ ਜਾਵੇ ਕੋਲ।
ਕੱਲ੍ਹ ਨੂੰ ਮੇਰੇ ਕੋਈ ਜਾਨ ਮਾਲ, ਕੋਈ ਮੇਰੇ ਸੱਟ ਫੇਟ ਵੱਜਦੀ ਜਨਾਬ, ਇਹਦਾ ਮੁੱਖ ਕਾਰਨ ਨਿਹਾਲ ਹੋਊਗਾ ਜੀ।
ਜਿਹੜਾ ਮਸਲੇ ਤੇ ਆਏ ਹੋ, ਮਾਮਲਾ ਜਿਹੜਾ ਝਗੜਾ ਹੋਇਆ ਕੀ ਹੋਇਆ?
ਇਹ ਸਰ ਇੱਦਾਂ ਕਿ ਸਾਨੂੰ ਕੰਟਰੋਲ ਰੂਮ ਤੋਂ ਰੁਕਾ ਆਇਆ ਸੀਗਾ ਕਿ ਇੱਥੇ ਕਿਸੇ ਨੇ ਬੰਦੇ ਨੇ ਹਮਲਾ ਕਰਤਾ ਅਤੇ ਹਮਲਾ ਕਰਨ ਤੋਂ ਬਾਅਦ ਜਿਹੜਾ ਬੰਦਾ ਉਹ ਭੱਜ ਗਿਆ ਇੱਥੋਂ। ਅਸੀਂ ਤਾਂ ਮੌਕੇ 'ਤੇ ਪਹੁੰਚੇ ਹਾਂ, ਲੇਕਿਨ ਸਾਡੇ ਆਉਣ ਤੋਂ ਪਹਿਲਾਂ ਜਿਹੜਾ ਬੰਦੇ ਦੇ ਸੱਟਾਂ ਲੱਗੀਆਂ, ਉਹ ਬੰਦਾ ਸਿਵਲ ਗਿਆ ਜੀ। ਸਿਵਲ ਤੋਂ ਮੈਡੀਕਲ ਕਰਾ ਕੇ ਜੋ ਬਣਦੀ ਕਾਰਵਾਈ ਹੋਊਗੀ, ਉਹ ਟਿੱਬਾ ਥਾਣੇ ਵੱਲੋਂ ਕੀਤੀ ਜਾਏਗੀ।
ਇੱਥੇ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਆਏਗੀ ਕਿਤੇ? ਨਹੀਂ ਪਹਿਲਾਂ ਦੇਖੋ।
ਇੱਥੇ ਕੋਈ ਨਹੀਂ ਹਲੇ ਦੇਖੀ ਜੀ, ਦੇਖੀ ਨਹੀਂ ਲੱਗੀ ਜੀ।
ਠੀਕ।